ਤੁਹਾਡੀ ਸੋਚ ਤੇ ਭੈਣ ਬਲਵਿੰਦਰ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਘਰ ਘਰ ਬਲਵਿੰਦਰ ਜੰਮਣਗੇ, ਲੋਕ ਘੋਲ ਨਾ ਥੰਮਣਗੇ। ਘਰ ਘਰ ਬਲਵਿੰਦਰ ਜੰਮਣਗੇ, ਲੋਕ ਘੋਲ ਨਾ ਥੰਮਣਗੇ। ਘਰ ਘਰ।
ਤੇ ਅਸੀਂ ਚੰਗੇ ਭਲੇ ਇੱਥੋਂ ਗਏ ਆ, ਕੋਈ ਪ੍ਰੋਬਲਮ ਨਹੀਂ ਗੀ। ਜੇ ਕੋਈ ਪ੍ਰੋਬਲਮ ਹੁੰਦੀ ਤੇ ਅਸੀਂ ਲੈ ਕੇ ਨਹੀਂ ਸੀ ਜਾਣੀ ਨਾਲ। ਤੇ ਉੱਥੇ ਜਾ ਕੇ ਤੇ ਰਾਤ ਅਸੀਂ ਰਹੇ ਆ। ਅਗਲਾ ਦਿਨ ਸਾਡਾ ਉੱਥੇ ਟਰੈਕ ਰੋਕਿਆ ਸੀ ਤੇ 19ਵੇਂ ਦਿਨ ਦੇ ਵਿੱਚ ਸਾਡਾ ਟਰੈਕ ਦਾ ਸੀਗਾ ਤੇ ਅਸੀਂ ਉੱਥੇ ਚਲੇ ਗਈਆਂ। ਸਾਰਾ ਦਿਨ ਮੇਰੇ ਨਾਲ ਲੰਗਰ 'ਚ ਵੀ ਜਾਂਦੀ ਆ ਤੇ ਜਲ ਪਾਣੀ ਛਕਣ ਜਾਂਦੀ ਆ, ਚਾਹ ਪੀਤੀ ਆ, ਸਾਰਾ ਦਿਨ ਰਹੀ। ਸ਼ਾਮੀ ਜਦੋਂ ਅਸੀਂ 4 ਵਜੇ ਟਰੈਕ ਤੋਂ ਆਏ ਆ ਤੇ ਮੈਂ ਆਖਿਆ ਵੀ ਮੈਂ ਤੇ ਸੇਵਾ ਕਰਨੀ ਆ, ਤੇ ਆਂਦੀ ਚੱਲ ਮੈਂ ਜਰਾ ਕੁ ਰੈਸਟ ਕਰ ਆਉਣੀ। ਮੈਂ ਕਿਹਾ ਕਰਿਆ। ਉਹ ਰੈਣ ਬਸੇਰੇ 'ਚ ਚਲੇ ਗਈ ਆ ਤੇ ਮੈਂ ਸੇਵਾ ਕਰਨ ਲੱਗ ਪਈ ਆ। ਤੰਦੂਰ ਵਾਲੇ ਦੇ ਨਾਲ ਮੈਂ ਪੇੜੇ ਪਾਉਂਦੀ ਪਈ ਆ ਤੇ ਮੁੜ ਕੇ ਆ ਗਈ ਡੇਢ ਕੁ ਘੰਟੇ ਬਾਅਦ, ਆਂਦੀ ਤੂੰ ਆਈ ਨਹੀਂ ਆ। ਮੈਂ ਕਿਹਾ ਅੜੀਏ ਆਪਾਂ ਇੱਥੇ ਉੱਥੇ ਤੇ ਗੱਲਾਂ ਬਾਤਾਂ ਮਾਰਨੀਆਂ, ਚੱਲ ਹੋਵੇ ਆਪਾਂ ਸੇਵਾ ਕਰਦੇ ਤੇ ਸਾਥ ਦੇ ਦਈਏ 2-4 ਦਿਨ। ਆ ਗਈ, ਆਂਦੀ ਫਿਰ ਮੈਂ ਕੀ ਕਰਾਂ? ਮੈਂ ਕਿਹਾ ਲੜ ਮੱਖੀਆਂ ਪੈਂਦੀਆਂ ਤਾਂ ਤੂੰ ਚੱਲ। ਅਸੀਂ ਮੂਵੀ ਬਣਾ ਕੇ ਲਿਆਂਦੀ ਆ, ਬੜੀ ਸੋਹਣੀ। ਉਹ ਆਪਣਾ ਕੰਮ ਕਰਦੀ ਪਈ ਨਾਲ ਸਾਡੇ। ਤਕਲੀਫ ਉਹਨੂੰ ਉਦੋਂ ਤਾਂ ਕੋਈ ਤਕਲੀਫ ਨਹੀਂ ਜੀ। ਉਹਨੇ ਪ੍ਰਸ਼ਾਦੇ ਦੋ ਵਾਰੀ ਉਹਨੇ ਰੋਟੀ ਖਾਧੀ, ਇੱਕ ਵਾਰੀ 5 ਵਜੇ ਖਾਧੀ ਆ, ਇੱਕ ਵਾਰੀ ਅਸੀਂ 8 ਵਜੇ ਜਾ ਕੇ ਪ੍ਰਸ਼ਾਦਾ ਛਕਿਆ ਵਾ ਤੇ ਤਕਲੀਫ ਕੋਈ ਨਹੀਂ ਆ। ਤੇ ਮੇਰੇ ਨਾਲ ਆ ਗਈ ਆ ਰੈਣ ਬਸੇਰੇ 'ਚ। ਅਸੀਂ ਆਣ ਕੇ ਲੰਮੇ ਪੈ ਗਈਆਂ ਤੇ ਲੰਮੇ ਪਈ ਪਈ ਉੱਠ ਕੇ ਬਹਿ ਗਈ। ਮੈਂ ਆਖਿਆ ਕੀ ਗੱਲ ਆ, ਤੂੰ ਉੱਠ ਕੇ ਬੈਠੀ ਆ? ਨਹੀਂ, ਆਂਦੀ ਮੈਨੂੰ ਹਵਾ ਘੱਟ ਆਉਂਦੀ ਆ ਤੇ ਮੈਨੂੰ ਘਬਰਾਹਟ ਹੁੰਦੀ ਆ। ਮੈਂ ਕਿਹਾ ਚੱਲ ਉਹ ਰੈਣ ਬਸੇਰੇ ਦਾ ਦਰਵਾਜ਼ਾ ਬੰਦ ਹੋਣਾ ਤਾਂ ਕਰਕੇ ਤੈਨੂੰ ਹੁੰਦੀ ਆ, ਤੈਨੂੰ ਮੈਂ ਘੁਮਾ ਕੇ ਲਿਆਵਾਂ। ਆਂਦੀ ਨਹੀਂ, ਮੈਂ ਨਹੀਂ ਜਾਣਾ ਘੁੰਮਣ, ਮੈਨੂੰ ਉੱਦਾਂ ਹੀ ਹੁੰਦੀ ਆ, ਮੈਂ ਬੈਠੀ ਆ। ਤੇ ਮੈਂ ਮੁੜ ਕੇ ਉਹਦੇ ਵੱਲ ਨੂੰ ਪੱਖਾ ਜ਼ਿਆਦਾ ਕਰ ਦਿੱਤਾ। ਮੈਂ ਕਿਹਾ ਲੈ ਹੜ ਤੂੰ ਹਵਾ ਲੈ। ਤੇ ਆਂਦੀ ਆ ਵੀ ਮੈਨੂੰ ਨਾ ਘਬਰਾਹਟ ਹੋਈ ਜਾਂਦੀ, ਘਬਰਾਹਟ ਹੋਈ ਜਾਂਦੀ। ਅਸੀਂ ਮੁੜ ਕੇ ਮੀਆਂ ਵਿੰਡੀ ਕੇ ਭਾਜੀ ਨੂੰ ਉਠਾਇਆ, ਉਹਨੂੰ ਉਠਾ ਕੇ ਤੇ ਅਸੀਂ ਹਸਪਤਾਲ ਲੈ ਗਏ ਆ। ਆਪ ਤੁਰ ਕੇ ਗਈ, ਆਪ ਤੁਰ ਕੇ ਉਹਦੇ ਜੋਂਗੇ ਦੇ ਵਿੱਚ ਬੈਠੀ ਆ। ਖਿੱਚ ਕੇ ਮੈਂ ਕਰਕੇ ਲੰਮੇ ਪਾਤੀ ਆ। ਇੱਕ ਹਟਕੋਰਾ ਲਿਆ, ਲੰਮੇ ਪੈਣ ਲੱਗੀ ਨੇ ਅੱਖਾਂ ਬੰਦ ਕਰ ਲਈਆਂ। ਇੱਕ ਹਟਕੋਰਾ ਲਿਆ, ਦੂਜਾ ਉਹ ਜਦੋਂ ਡਾਕਟਰ ਸਾਹਿਬ ਦੁਆਲੇ ਹੋ ਗਏ, ਅੰਦਰ ਲੈ ਕੇ ਸਾਰੇ ਜਣੇ ਭੱਜਣ ਡਏ ਆ, ਦੂਜਾ ਹਟਕੋਰਾ ਉਹਨੇ ਬੈੱਡ ਤੇ ਜਾ ਕੇ ਲਿਆ ਆ ਤੇ ਆਕਸੀਜਨ ਲਾਉਂਦੇ ਲਾਉਂਦੇ ਬਸ ਖਤਮ ਹੋ ਗਈ ਆ। ਉਹਨਾਂ ਬੜੀ ਕੋਸ਼ਿਸ਼ ਕੀਤੀ ਆ, ਮਤਲਬ ਵੀ ਯਾਨੀ ਕਿ ਆਪਣੀ ਛਾਤੀ ਦਬਾਈ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ ਕਿ ਇਹਦਾ ਸਾਹ ਨਿਕਲੇ ਤੇ ਉਹਨਾਂ ਡੈੱਡ ਕਰਾਰ ਕਰਤਾ।
ਇਹ ਪਰਸੋਂ ਰਾਤ ਜਦੋਂ ਢਿੱਲੇ ਮੱਠੇ ਹੋਏ, ਰਾਜਪੁਰੇ ਇਹਨਾਂ ਨੂੰ ਐਡਮਿਟ ਕਰਾਇਆ, ਉੱਥੇ ਉਹਨਾਂ ਦੀ ਮੌਤ ਹੋ ਗਈ ਆ। ਕੱਲ੍ਹ ਅਸੀਂ ਲੈ ਕੇ ਆਏ ਸ਼ਾਮੀ ਰਾਤ ਇੱਥੇ, ਉਹਨਾਂ ਦਾ ਪੋਸਟਮਾਰਟਮ ਕਰਾ ਕੇ ਸ਼ੰਭੂ ਬਾਰਡਰ ਤੋਂ ਸ਼ਰਧਾਂਜਲੀ ਦੇ ਕੇ ਤੋਰਿਆ ਬੀਬੀ ਜੀ ਨੂੰ। ਐਂਬੂਲੈਂਸ ਰਾਹੀਂ ਇੱਥੇ ਆਏ ਆ ਤੇ ਅੱਜ ਇਹਦਾ ਸੰਸਕਾਰ ਕੀਤਾ ਗਿਆ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਵੇਖੋ, ਇੱਕ ਤੇ ਉੱਥੇ ਪ੍ਰਬੰਧ ਪੂਰੇ ਕੀਤੇ ਜਾਣ ਬਿਜਲੀ ਦੇ, ਗਰਮੀ ਬਹੁਤ ਜ਼ਿਆਦੀ ਆ। ਆਪਣੇ ਕੋਈ ਛੋਟੇ ਮੋਟੇ ਪੰਜ ਸੱਤ ਬੈੱਡਾਂ ਦੇ ਹਸਪਤਾਲ ਜਿਹੜੇ ਆ, ਉਹ ਉੱਥੇ ਰੱਖੇ ਜਾਣ, ਹੋਰ ਪ੍ਰਬੰਧ ਜਿਹੜੇ ਲਾਈਟ ਦੇ ਕਰਨੇ ਉਹ ਕੀਤੇ ਜਾਣ। ਨਾਲ ਹੀ ਇਹ ਜਿਹੜਾ ਗਰੀਬ ਪਰਿਵਾਰ ਆ, ਇਹਦੇ ਪਰਿਵਾਰ ਨੂੰ ਜੋ ਦਿੱਲੀ ਪੈਟਰਨ ਤੇ ਜੋ ਅੱਗੇ 5-5 ਲੱਖ ਰੁਪਈਆ ਤੁਸੀਂ ਦੇ ਰਹੇ, ਦਿੱਤਾ ਜਾਵੇ, ਇਹਨਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ। ਇਹਦੀ ਜਿਹੜੀ ਆ ਆਪਣਾ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ। ਅਸੀਂ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ।